ਜਿਹੜੀ ਅੱਜ ਮੋਗੇ ਵਿੱਚ ਰੈਲੀ ਕੀਤੀ ਗਈ ਹੈ ਆਮ ਆਦਮੀ ਪਾਰਟੀ ਵੱਲੋਂ, ਇਹਦੇ ਵਿੱਚ 890 ਬੱਸਾਂ ਜਿਹੜੀਆਂ ਸਰਕਾਰੀ ਉਹ ਇਸਤੇਮਾਲ ਕੀਤੀਆਂ ਗਈਆਂ। ਇਹਨਾਂ ਦਾ ਪਾਰਟੀ ਦਾ ਇਕੱਠ ਵੇਖੋ, ਸਰਕਾਰੀ ਬੱਸਾਂ ਇਸਤੇਮਾਲ ਕੀਤੀਆਂ ਗਈਆਂ ਇਹਨਾਂ ਦੇ ਪਾਰਟੀ ਦੇ ਇਕੱਠ 'ਚ। ਉਸ ਤੋਂ ਵੀ ਜ਼ਿਆਦਾ ਸੀਰੀਅਸ ਨੇਚਰ ਕਿ ਸਟੇਜ ਉੱਤੇ ਚੀਫ ਸੈਕਟਰੀ ਵੀ ਹਾਜ਼ਰ ਸੀ ਤੇ ਡਾਇਰੈਕਟਰ ਜਨਰਲ ਪੁਲਿਸ ਵੀ ਹਾਜ਼ਰ ਸੀ, ਤੇ ਬਾਅਦ ਦੇ ਵਿੱਚ ਕੇਜਰੀਵਾਲ ਤੇ ਭਗਵੰਤ ਮਾਨ ਦੀ ਹਾਜ਼ਰੀ ਵਿੱਚ ਇਹਨਾਂ ਕੋਲ ਲੈਕਚਰ ਵੀ ਕਰਵਾਏ ਗਏ। ਤੁਸੀਂ ਮੈਨੂੰ ਦੱਸੋ, ਇਸ ਕਿਸਮ ਦੀ ਸਰਕਾਰ ਨੂੰ ਜਾਂ ਇਸ ਕਿਸਮ ਦੀ ਆਪ ਆਦਮੀ ਦੀ ਗਵਰਨਮੈਂਟ ਨੂੰ ਕੀ ਅਸੀਂ ਗਵਰਨੈਂਸ ਕਹਿੰਦੇ ਹਾਂ? ਕੀ ਲੋਕ ਪੰਜਾਬ ਦੇ ਜਾਂ ਪੋਲੀਟੀਕਲ ਜਮਾਤਾਂ ਇਹਨਾਂ ਕੋਲ ਕੋਈ ਜਸਟਿਸ ਦੀ ਉਮੀਦ ਰੱਖ ਸਕਦੀਆਂ? ਜੇ ਸਟੇਜ ਉੱਤੇ ਚੀਫ ਸੈਕਟਰੀ, ਜੇ ਸਟੇਜ ਉੱਤੇ ਡਾਇਰੈਕਟਰ ਜਨਰਲ ਪੁਲਿਸ ਉਹਨਾਂ ਦੀ ਆਪ ਦੀ ਅਫੀਸ਼ੀਅਲ ਸਟੇਜ ਦੇ ਉੱਤੇ ਲੈਕਚਰ ਦੇ ਰਿਹਾ, ਉਹਨਾਂ ਨੂੰ ਅਸੀਂ ਇਹ ਐਕਸਪੈਕਟ ਕਰ ਸਕਦੇ ਹਾਂ ਕਿ ਕਿਸੇ ਪੰਜਾਬ ਦੇ ਲੋਕ ਨੂੰ ਜਾਂ ਕਿਸੇ ਸਿਆਸੀ ਜਮਾਤ ਨੂੰ ਕਿ ਉੱਥੇ ਜਸਟਿਸ ਮਿਲ ਸਕਦੀ ਹੈ? ਕਿਸ ਕਿਸਮ ਦੀ ਇੰਡੋਰਸਮੈਂਟ ਇਹਦੀ ਹੈ? ਕੀ ਇਹ ਕੇਜਰੀਵਾਲ ਸਾਹਿਬ ਤੇ ਭਗਵੰਤ ਮਾਨ ਕਿਸ ਕਿਸਮ ਦਾ ਮੈਸੇਜ ਦੇਣਾ ਚਾਹੁੰਦੇ ਲੋਕਾਂ ਨੂੰ ਕਿ ਇੱਥੇ ਕਿਸੇ ਵਰਗ ਨੂੰ ਕੋਈ ਜਸਟਿਸ ਨਹੀਂ ਮਿਲ ਸਕਦੀ? ਅਸੀਂ ਇਹਨੂੰ ਕੰਪਲੀਟਲੀ ਕੰਡੈਮ ਕਰ ਰਹੇ ਹਾਂ ਤੇ ਅਸੀਂ ਇਹਦੇ ਬਾਰੇ ਜਿਹੜੇ ਸਾਡੇ ਗਵਰਨਰ ਨੇ ਉਹਨਾਂ ਨਾਲ ਵੀ ਗੱਲ ਕਰਾਂਗੇ ਤੇ ਬਾਕੀ ਵੀ ਜਿਹੜੇ ਰੈਲੇਵੈਂਟ ਅਥਾਰਟੀਜ਼ ਨੇ ਉਹਨਾਂ ਨੂੰ ਵੀ ਕਹਾਂਗੇ ਇੱਥੇ ਧਿਆਨ ਕਰੋ ਇਹਨਾਂ ਵੱਲ ਜੀ। ਪਾਰਟੀ ਦੀ ਰੈਲੀ ਦੇ ਵਿੱਚ ਚੀਫ ਸੈਕਟਰੀ ਦਾ ਹੋਣਾ, ਪਾਰਟੀ ਦੀ ਰੈਲੀ ਵਿੱਚ ਡਾਇਰੈਕਟਰ ਜਨਰਲ ਪੁਲਿਸ ਦਾ ਹੋਣਾ ਤੇ ਉਹਨਾਂ ਦਾ ਫਿਰ ਐਡਰੈਸ ਕਰਨਾ, ਇਹ ਤੇ ਫਿਰ ਇਹਦੇ ਨਾਲੋਂ ਤਾਂ ਬੈਟਰ ਹੈ ਚੀਫ ਸੈਕਟਰੀ ਆਪਣੀ ਵਰਦੀ ਉਤਾਰੇ ਤੇ ਡਾਇਰੈਕਟਰ ਜਨਰਲ ਸਾਹਿਬ ਆਪਣੀ ਵਰਦੀ ਉਤਾਰਨ ਤੇ ਆਮ ਆਦਮੀ ਦੀ ਵਰਦੀ ਪਾ ਲੈਣ ਜੀ। ਕੀ ਅਸੀਂ ਐਕਸਪੈਕਟ ਕਰ ਸਕਦੇ ਹਾਂ ਪੰਜਾਬ ਦੇ ਲੋਕ ਇਹਨਾਂ ਤੋਂ? ਤੁਸੀਂ ਵੇਖ ਹੀ ਰਹੇ ਹੋ ਕਿਸ ਤਰ੍ਹਾਂ ਸਾਰੀ ਸਿਆਸੀ ਜਮਾਤਾਂ ਨੂੰ, ਸਿਆਸੀ ਲੀਡਰਾਂ ਨੂੰ ਬਿਨਾਂ ਕਿਸੇ ਕਾਰਨ ਤੋਂ ਇਹਨਾਂ ਦੀ ਸਿਆਸੀ ਤੌਰ ਤੇ ਇਹਨਾਂ ਨੂੰ ਘਸੀਟ ਰਹੇ ਨੇ। ਕਈਆਂ ਤੇ ਕਈ ਕਿਸਮ ਦੇ ਇਲਜ਼ਾਮ ਜਿਹਦੇ ਵਿੱਚ ਕੋਈ ਤੁਕ ਵੀ ਨਹੀਂ ਬਣਦੀ, ਉਹਨਾਂ ਨੂੰ ਵਿੱਚ ਲਪੇਟਣ ਦੀ ਕੋਸ਼ਿਸ਼ ਕਰ ਰਹੇ ਨੇ। ਸੋ ਅੱਜ ਅਸੀਂ ਇੱਥੋਂ ਸੰਦੇਸ਼ ਦੇਣਾ ਚਾਹੁੰਦੇ ਹਾਂ ਪੰਜਾਬ ਦੇ ਲੋਕਾਂ ਨੂੰ, ਇਹ ਗੱਲ ਕਹਿਣਾ ਚਾਹੁੰਦੇ ਹਾਂ ਕਿ ਤਗੜੇ ਹੋਵੋ, ਸਾਨੂੰ ਖੜਿਆ ਹੋਣਾ ਪਏਗਾ। ਜਿਹੜੀ ਗੱਲ ਚੰਦ ਹਫ਼ਤੇ ਪਹਿਲੇ ਮਨੀਸ਼ ਸਿਸੋਦੀਆ ਨੇ ਕਹੀ ਸੀ ਕਿ ਅਸੀਂ ਹਰ ਕਿਸਮ ਦਾ ਜ਼ੋਰ ਲਾਵਾਂਗੇ, ਡੰਡ ਪੇਟ ਜੋ ਵੀ ਹੋਏਗਾ, ਅਸੀਂ ਉੱਥੇ ਪੈਸੇ ਦਾ ਇਸਤੇਮਾਲ ਵੀ ਕਰਾਂਗੇ, ਧੱਕੇ ਦਾ ਇਸਤੇਮਾਲ ਵੀ ਕਰਾਂਗੇ ਤੇ ਅਸੀਂ ਤਗੜੇ ਹੋ ਕੇ ਇੱਥੇ ਆਮ ਆਦਮੀ ਪਾਰਟੀ ਨੂੰ ਰਿਪੀਟ ਕਰਨ ਦੀ ਕੋਸ਼ਿਸ਼ ਕਰਾਂਗੇ। ਆਹ ਸਾਫ਼ ਨਜ਼ਰ ਆ ਰਿਹਾ। ਅਜੇ ਤੱਕ 75 ਸਾਲਾਂ 'ਚ 4 ਮੁੱਖ ਮੰਤਰੀਆਂ ਨਾਲ 10 ਵੀ ਮਿਨਿਸਟਰ ਰਿਹਾ, ਅਜੇ ਤੱਕ ਕਦੀ ਨਹੀਂ ਹੋਇਆ ਕਿ ਚੀਫ ਸੈਕਟਰੀ ਕਿਸੇ ਅਫੀਸ਼ੀਅਲ ਫੰਕਸ਼ਨ ਵਿੱਚ ਤੇ ਡੀਜੀਪੀ ਹੋ ਸਕਦੇ ਨੇ, ਕਿਸੇ ਪ੍ਰਾਈਵੇਟ ਪਾਰਟੀ ਦੀ ਰੈਲੀ ਦੇ ਵਿੱਚ ਇਹਨਾਂ ਦਾ ਉੱਥੇ ਹੋਣਾ ਤੇ ਫਿਰ ਇਹਨਾਂ ਦਾ ਐਡਰੈਸ ਕਰਨਾ ਪੋਡੀਅਮ ਤੇ ਉੱਤੋਂ, ਇਸ ਨੂੰ ਸਖਤ ਸ਼ਬਦਾਂ ਦੇ ਵਿੱਚ ਅਸੀਂ ਕੰਡੈਮ ਕਰਨੇ। ਬੇਸਿਕਲੀ ਇਹ ਡੈਮੋਕ੍ਰੇਸੀ ਨੂੰ ਖਤਮ।
12 ਦੇ ਵਿੱਚ ਮੈਂ ਫਰੈਸ਼ ਚਿਹਰਾ ਸੀਗਾ।
ਔਰ ਯੂਥ ਕਾਂਗਰਸ ਦੇ ਵਿੱਚੋਂ ਮੈਂ ਬਲਾਕ ਪ੍ਰਧਾਨ ਰਿਹਾ, ਫਿਰ ਮੈਂ 2015 ਚ ਲੋਕ ਸਭਾ ਅਧਿਅਕਸ਼ ਰਿਹਾ। ਫਿਰ ਇੱਕ ਡਿਊ ਪ੍ਰੋਸੀਜਰ ਪਾਰਟੀ ਨੇ ਫੋਲੋ ਕੀਤਾ, ਜਿਹਦੇ 'ਚ ਉਹਨਾਂ ਨੇ ਪ੍ਰੋਪਰ ਪੂਰੀ ਕਨਸਟੀਚੁਐਂਸੀ ਦੇ ਵਿੱਚੋਂ ਜਾ ਕੇ ਸਰਵੇ ਕਰਾਏ ਔਰ ਸੀਨੀਅਰ ਲੀਡਰਸ਼ਿਪ ਦੇ ਜਿਹੜੀ ਇਹ ਸਰਵੇ ਰਿਪੋਰਟਸ ਲਈਆਂ। ਉਹਦੇ ਮੁਤੱਲਕ it's not compulsory ਕਿ ਅਸੀਂ 70 ਹੀ ਬਦਲਨੇ ਆ ਜਾਂ 50 ਬਦਲਨੇ ਆ ਜਾਂ 30 ਬਦਲਨੇ ਆ। ਫਿਗਰ ਕੋਈ ਪਾਰਟਿਕੂਲਰ ਫਿਗਰ ਨਹੀਂ ਹੈਗੀ, ਬਟ ਜਿਹੜਾ ਬੰਦਾ ਡਿਜ਼ਰਵ ਕਰਦਾ, ਜਿਹੜਾ ਬੰਦਾ ਦਿਨ ਰਾਤ ਮਿਹਨਤ ਕਰ ਰਿਹਾ ਪਾਰਟੀ ਲਈ, ਔਰ ਜੇ ਉਹ ਸਰਵੇ ਦੇ ਵਿੱਚ ਨਾਮ ਆਉਂਦਾ, ਫੋਰ ਐਗਜ਼ਾਮਪਲ ਮੈਂ ਗੁਰਦਾਸਪੁਰ ਹਾਂ, ਜੇ ਮੇਰਾ ਕੰਮ ਮਾੜਾ ਹੈ, ਮੇਰੇ ਤੋਂ ਕੋਈ ਹੋਰ ਇਫੈਕਟਿਵ ਬੰਦਾ ਉੱਥੇ ਹੈਗਾ, why not, ਉਹਨੂੰ ਚਾਂਸ ਕਿਉਂ ਨਹੀਂ ਮਿਲਣਾ ਚਾਹੀਦਾ? ਔਰ ਜੇ ਕੋਈ ਉਹ ਤੋਂ ਸੈਕਿੰਡ ਹੈ, ਉਹਨੂੰ ਕਿਤੇ ਹੋਰ ਅਕੋਮੋਡੇਟ ਪਾਰਟੀ ਵੱਲੋਂ ਕੀਤਾ ਜਾ ਸਕਦਾ। ਸੋ ਜਿੱਤਣ ਵਾਲੇ ਚਿਹਰੇ ਮੁੱਖ ਪ੍ਰਾਇਓਰਟੀ ਸਾਡੀ ਪਾਰਟੀ ਦੀ ਰਹੂ।
ਤੇ ਸਰ, ਉੱਥੇ ਜਿਹੜੇ ਨੇ ਕਾਂਗੜ ਸਾਹਿਬ ਨੇ ਜਿਹੜੀ ਗੱਲ ਹੈ ਚੱਕੀ ਹੈ ਤੇ ਉਹਨੇ ਕਿਹਾ ਕਿ ਸਰਵੇ ਹੋਣਾ ਚਾਹੀਦਾ ਹੈਗਾ, ਇਦਾਂ ਨਹੀਂ ਕਰਨਾ ਚਾਹੀਦਾ, ਬਲਕਿ ਭਾਵ ਕਿ ਜਿਹੜੀ
ਮੈਰਿਟ ਦੇ ਆਧਾਰ ਦੇ ਉੱਤੇ ਟਿਕਟ ਜਿਹੜੀ ਉਹ ਮਿਲਣੀ ਚਾਹੀਦੀ ਹੈ, ਸਰਵੇ ਕਰਕੇ
ਦੇਖੋ, ਜਿਹੜੀ ਗੱਲ ਕਾਂਗੜ ਸਾਹਿਬ ਨੇ, ਦੇਖੋ
ਜਿਹੜੀ ਬਜ਼ੁਰਗ ਲੀਡਰਸ਼ਿਪ ਆ, ਉਹ ਉਹਨਾਂ ਨੂੰ ਕਿਸੇ ਗੱਲ ਚੰਗੀ ਨਹੀਂ ਲੱਗੀ।
ਨਜ਼ਰਅੰਦਾਜ਼ ਨਾ ਕੀਤਾ ਜਾਵੇ।
ਮੈਂ ਦੱਸਦਾ, ਦੇਖੋ ਬਜ਼ੁਰਗ ਲੀਡਰਸ਼ਿਪ ਨੂੰ ਕੋਈ ਦਰਕਿਨਾਰ ਨਾ ਕਰ ਸਕਦਾ, ਨਾ ਕਰਨਾ ਚਾਹੀਦਾ ਹੈ, ਕਿਉਂਕਿ ਉਹਨਾਂ ਦਾ ਮਾਰਗਦਰਸ਼ਨ ਔਰ ਸਾਡੀ ਐਨਰਜੀ, ਯੂਥ ਦੀ ਐਨਰਜੀ ਇਫੈਕਟਿਵਲੀ ਤਾਂ ਹੀ ਕੰਮ ਕਰੂਗੀ ਜੇ ਸਾਡੇ ਜਿਹੜੇ ਬਜ਼ੁਰਗ ਲੀਡਰ ਨੇ, ਸੀਨੀਅਰ ਨੇਤਾ ਨੇ, ਉਹਨਾਂ ਦਾ ਆਸ਼ੀਰਵਾਦ ਸਾਰਿਆਂ ਦੇ ਉੱਤੇ ਰਹੇਗਾ। It's a collective effort ਜੇ ਪਾਰਟੀ ਨੂੰ ਅੱਗੇ ਲੈ ਕੇ ਜਾਣਾ।
ਕਾਂਗੜ ਸਾਹਿਬ ਦੀ ਸਟੇਟਮੈਂਟ ਦੇ ਨਾਲ ਤੁਸੀਂ ਸਹਿਮਤ ਹੋ?
ਨਹੀਂ, ਬਿਲਕੁਲ ਸਹਿਮਤ ਹੈ ਜੀ। ਕਾਂਗੜ ਸਾਹਿਬ ਨੇ ਇਹੀ ਕਿਹਾ ਕਿ ਜਿਹੜੇ ਡਿਜ਼ਰਵ ਕਰਦੇ ਆ ਉਹਨਾਂ ਨੂੰ ਤੁਸੀਂ ਨੀਚੇ ਲੈਵਲ ਤੇ ਉਹਨਾਂ ਦਾ ਸਰਵੇ ਕਰਾਓ ਔਰ ਜਿਹੜੇ ਡਿਜ਼ਰਵ ਕਰਦੇ ਉਹਨਾਂ ਨੂੰ ਅੱਗੇ ਲੈ ਕੇ ਆਓ। ਔਰ ਪਾਰਟੀ ਜਿਹੜੀ ਆ ਉਹ ਜਿਹੜੇ ਡਿਜ਼ਰਵ ਕਰਦੇ ਆ ਉਹਨਾਂ ਦੇ ਉੱਤੇ ਪਾਰਟੀਆਂ ਕੰਮ ਕਰ ਵੀ ਰਹੀ ਆ, ਸਾਡੀ ਪਾਰਟੀ ਵੀ ਕੰਮ ਕਰ ਰਹੀ ਆ। ਔਰ ਹਰ ਚੀਜ਼ ਜਿਹੜੀ ਆ ਉਹ ਪਬਲਿਕਲੀ ਨਹੀਂ ਦੱਸੀ ਜਾ ਸਕਦੀ। ਕੁਝ ਗੱਲਾਂ ਜੋ ਮੈਨੂੰ ਵੀ ਨਹੀਂ ਦੱਸ ਸਕਦੇ, ਜਿਹੜੀਆਂ ਪੀਸੀਸੀ ਪ੍ਰਧਾਨ ਔਰ ਸਾਡੇ ਇੰਚਾਰਜ ਸਾਹਿਬ ਨੇ ਕਰਨੀਆਂ। ਸੋ ਇਹ ਗੱਲ ਮੈਂ ਪਹਿਲਾਂ ਹੀ ਕਹਿਤੀ ਕਿ ਜਿਹੜਾ ਜਿੱਤਣ ਵਾਲਾ ਹੈ ਉਹਨੂੰ ਟਿਕਟ ਜਿਹੜੀ ਆ ਪਾਰਟੀ ਮੁੱਖ ਪ੍ਰਾਇਓਰਟੀ ਹੋਊਗਾ, ਔਰ ਸਾਡਾ ਵੀ ਇਹੀ ਮੰਨਣਾ ਕਿ ਜਿਹੜੇ ਜਿੱਤਣ ਵਾਲੇ ਉਹਨਾਂ ਨੂੰ ਪ੍ਰਾਇਓਰਟੀ ਦਿੱਤੀ ਜਾਣੀ ਚਾਹੀਦੀ।
ਪਾੜਾ ਸਾਹਿਬ, ਇੱਕ ਉਹ ਕਹਿ ਰਹੇ ਨੇ ਕਿ ਜਿਹੜੀ 70% ਦੀ ਗੱਲ ਹੋ ਰਹੀ ਹੈ ਕਿ ਯੰਗ ਬਲੱਡ ਨੂੰ ਟਿਕਟਾਂ ਦਿੱਤੀ ਜਾਣ, ਕਹਿੰਦੇ ਉਹ ਟਿਕਟਾਂ ਜਿਹੜੀਆਂ ਨੇ ਰਿਲੀਜ਼ ਕਰ ਦਿਓ ਤਾਂ ਕਿ ਉਹ ਵੀ ਫ੍ਰੀ ਹੋ ਜਾਣ ਜਿਨ੍ਹਾਂ ਨੂੰ ਟਿਕਟਾਂ ਮਿਲਣੀਆਂ ਨੇ, ਤੇ ਉਹ ਵੀ ਫ੍ਰੀ ਹੋ ਜਾਣ ਜਿਨ੍ਹਾਂ ਨੂੰ ਟਿਕਟਾਂ ਨਹੀਂ ਮਿਲਣੀਆਂ।
ਨਹੀਂ, ਦੇਖੋ, ਜੇ ਪਾੜਾ ਕੱਲ ਨੂੰ ਕੋਈ ਗੱਲ ਕਹਿੰਦਾ ਹੈ ਕਿ ਪਾਰਟੀ ਨੂੰ ਐਂ ਕਰ ਦੇਣਾ ਚਾਹੀਦਾ, it means ਕਿ ਫਿਰ ਆਪਾਂ ਪਾਰਟੀ ਨੂੰ ਵੀ ਤੇ ਦੇਖੀਏ ਨਾ। There is a state incharge general secretary, there is a PCC president, there is a CLP leader. ਅਸੀਂ ਆਪਦੀ ਗੱਲ ਰੱਖ ਸਕਦੇ ਹਾਂ, ਅਸੀਂ ਉਹਨਾਂ ਨੂੰ ਗਾਈਡ ਨਹੀਂ ਕਰ ਸਕਦੇ, ਡਾਇਰੈਕਟ ਨਹੀਂ ਕਰ ਸਕਦੇ। ਸੋ ਮੈਂ ਸਮਝਦਾ ਕਿ ਇਹ ਪਾਰਟੀ ਸੀਨੀਅਰ ਲੀਡਰਸ਼ਿਪ ਤੱਕ ਛੱਡਣਾ ਚਾਹੀਦਾ, ਬਟ ਮੁੱਖ ਪ੍ਰਾਇਓਰਟੀ ਇਹੀ ਰਹੇਗੀ ਕਿ ਜਿਹੜੇ ਜਿੱਤਣ ਵਾਲੇ ਕੈਂਡੀਡੇਟ ਨੇ, ਜਿਹੜੇ ਪਾਰਟੀ ਦੇ ਲਾਇਲ ਨੇ ਔਰ ਮਿਹਨਤ ਕਰ ਰਹੇ ਨੇ, ਉਹਨਾਂ ਨੂੰ ਟਿਕਟਾਂ ਦੇਵਾਂਗੇ ਤੇ ਸਾਡੀ ਸਰਕਾਰ ਬਣੇਗੀ।
ਯਾਨੀ ਬਾਗੀਆਂ ਦੀ ਟਿਕਟਾਂ ਕੱਟ ਨਹੀਂ ਸਕਦੇ।
ਨਹੀਂ, ਮੈਂ ਕਿਹਾ ਜਿੱਤਣ ਵਾਲੇ, ਜੇ ਜਿੱਤਣ ਵਾਲੇ ਘੋੜੇ ਸਾਡੇ ਕੋਲ ਹੋਣਗੇ ਤੇ ਤਾਂ ਹੀ ਅਸੀਂ ਸਰਕਾਰ ਦੇ ਸੁਪਨਾ ਲੈ ਸਕਦੇ ਹਾਂ ਨਾ। ਜੇ ਪਾੜਾ ਵੀਕ ਆ ਤੇ ਪਾੜੇ ਦੀ ਜਗ੍ਹਾ ਕੋਈ ਤਗੜਾ ਬੰਦਾ ਆਏਗਾ ਤਾਂ ਹੀ ਤੁਹਾਡੇ 117 ਦੇ ਵਿੱਚੋਂ ਤੁਸੀਂ 80 ਜਾਂ 90 ਜਿੱਤੋਗੇ। ਜੇ ਅਸੀਂ ਹਾਰਨ ਵਾਲਿਆਂ ਨੂੰ ਦਾਂਗੇ ਫਿਰ ਪਾਰਟੀ 'ਚ ਕਦੇ ਵੀ ਜਿਹੜੀ ਆ ਸੱਤਾ 'ਚ ਨਹੀਂ ਆ ਸਕਦੀ। ਸੋ ਸਭ ਤੋਂ ਪਹਿਲਾਂ ਮੁੱਖ ਹਰ ਪਾਰਟੀ ਦਾ ਹੀ ਹੁੰਦਾ ਕਿ ਜਿੱਤਣ ਵਾਲੇ ਚਿਹਰਿਆਂ ਨੂੰ ਦਿੱਤੀ।
के मुद्दे को लेकर लगातार पंजाब कांग्रेस कमेटी के द्वारा अनेक रैलियां निकाली गई और अभी जिस प्रकार से अमेरिका और भारत के बीच जो ट्रेड डील हुआ और उसके बाद जो किसानों के लिए भारत के दरवाजे खोल दिए गए और इस मामले को लेकर राहुल गांधी जी लोकसभा में और लोकसभा बाहर भी जिस तरीके से उठा रहे हैं, उसके पहले भी किसानों के मुद्दे की लड़ाई वो लड़ते रहे हैं, इस मुद्दे की भी लड़ाई की शुरुआत हम पंजाब से करेंगे, जिसमें किसान और मजदूर दोनों के मिला के एक बड़ी रैली जिसमें राहुल जी और तमाम हमारे सेंट्रल के लीडर रहेंगे। और ये संभवतः 28 फरवरी या 1 मार्च दोनों में से कोई एक तिथि दिल्ली से कंफर्म होकर आ जाएगा। फिर ये दोनों तिथि में 28 फरवरी या 1 मार्च, शनिवार या रविवार, दो में से एक तिथि।
सर, राहुल गांधी जी ने संसद में भी काफी सवाल उठाए थे इंडिया यूएस ट्रेड डील को लेके। आज अमित शाह जी ने कहा कि वो मुझसे आए, डिबेट करें, जो किसान है वो पूरी तरीके से प्रोटेक्टेड है इस डील से। क्या कहना चाहेंगे?
हाँ, तो बिल्कुल बिल्कुल सही बात है। अमित शाह जी कहाँ चाहते हैं, कहाँ डिबेट करना चाहते हैं? हम लोग आएंगे, पूरे देश के किसान आएंगे। आप समय और स्थान तय करिए, हम सब आएंगे।
बघेल साहब, आज जो भी मीटिंग हुई है,
सर, स्थान जो है।
मैं उसको चुनौती दे रहा हूं अमित शाह को, जिस मंच में और जो स्थान तय कर ले, हम लोग आएंगे।
सर, मीटिंग कहाँ, जो रैली है वो कहाँ करने जा रहे हैं?
कोई जगह
ये दोनों एक साथ डिक्लेयर करेंगे आपको। मतलब
बघेल साहब, आज जो मीटिंग हुई है उसमें जो नेता थे, क्या क्या उन्होंने अपनी बातें रखी है? ये भी बात सामने आई थी कि भाई जो टिकट बंटवारे को लेकर के है कि जो पहले बयानबाजी हो रही है।
देखो, एक चीज है, सुनो भाई, एक मिनट के लिए देखो, एक मिनट की बात सुन लीजिए।
70% युवाओं को टिकट देने की बात है।
टिकट वितरण और नेता का चयन, विधायक दल के नेता का चयन, ये हाई कमान का विशेष अधिकार है। इसमें किसी कोई न कोई किसी को कोई शिकवा है, न कोई शिकायत है, न किसी के दावा है। नंबर एक। नंबर दो, पार्टी जो जोधपुर जो डिक्लेरेशन है उसमें तय हुआ है कि ST, SC, OBC, minority, women's, इन सबको स्थान देना है। 50% से अधिक जो लोग हैं उसमें 50 वर्ष से कम के लोग रहेंगे। और अभी संगठन सृजन में आप देखेंगे कि इस प्रकार से युवाओं को, महिलाओं को भी स्थान दिया गया, ओबीसी को स्थान दिया गया, एसटी एससी को स्थान दिया गया है। तो ये पूरा ढांचा जब हम संगठन में कर रहे हैं, ये बात सही है कि महिलाएं थोड़ी कम रह गई है, लेकिन हमारी कोशिश है कि महिला को ज़्यादा से ज़्यादा हम दें। लेकिन उसके अलावा आप देखेंगे एसटी, एससी, ओबीसी ये पर्याप्त संख्या में दिया गया है और 50 वर्ष से कम उम्र के बहुत सारे हमारे जिला प्रधान बने पूरे देश भर में, जो भी आठ प्रदेश में जो संगठन सृजन हुआ है उसमें। तो जब टिकट की बात आएगी तो निश्चित रूप से युवाओं को महत्व दिया जाएगा, महिलाओं को महत्व दिया जाएगा।